ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਕਾਬੂ ਕਰਨ ਦੇ ਮੰਤਵ ਨਾਲ ਸੰਗਰੂਰ ਪੁਲਿਸ ਵੱਲੋਂ ਓਪਰੇਸ਼ਨ ਸੀਲ ਦੇ ਤਹਿਤ ਸੰਗਰੂਰ ਜ਼ਿਲ੍ਹੇ ਦੇ ਹਰਿਆਣਾ ਨਾਲ ਲੱਗਦੇ ਬਾਰਡਰਾਂ ਨੂੰ ਸੀਲ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਮੁਹਿੰਮ ਦੇ ਤਹਿਤ ਸੰਗਰੂਰ ਜ਼ਿਲ੍ਹੇ ਵਿੱਚ ਚਾਰ ਜਗ੍ਹਾ ਤੇ ਨਾਕੇ ਲਗਾਏ ਗਏ ਹਨ ਅਤੇ ਆਉਣ ਜਾਣ ਵਾਲੇ ਵਾਹਨਾਂ ਦੀ ਵਾਹਨ ਐਪ ਰਾਹੀਂ ਜਿੱਥੇ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਗੱਡੀਆਂ ਨੂੰ ਰੋਕ ਕੇ ਤਲਾਸ਼ੀ ਵੀ ਲਿੱਤੀ ਜਾ ਰਹੀ ਹੈ।
ਅੱਜ ਜਿਹੜਾ ਇਹ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਓਪਰੇਸ਼ਨ ਸੀਲ ਹੈ, ਇਸ ਤੋਂ ਪਹਿਲਾਂ 6 ਜਿਹੜਾ ਆਪਰੇਸ਼ਨ ਚੱਲ ਚੁੱਕੇ ਨੇ, ਇਹ ਸੱਤਵਾਂ ਆਪਰੇਸ਼ਨ ਆ ਜਿਹੜਾ 'ਚ ਨਾਕਾਬੰਦੀ ਕੀਤੀ ਗਈ ਹੈ ਚਾਰ ਜਗ੍ਹਾ, ਜਾਖਲ ਹੈ, ਚੋਟੀਆਂ, ਰਾਮਪੁਰ ਗਨੋਟਾ ਤੇ ਪਦਾਰਥ ਖੇੜਾ।
ਜੀ।
ਇੱਥੇ ਨਾਕਾ ਲਾ ਕੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ 'ਚ ਵਾਹਨਾਂ ਦੀ ਚੈਕਿੰਗ ਵਾਹਨ ਐਪ ਰਾਹੀਂ ਤੇ ਪਾਇਸ ਰਾਹੀਂ ਜਿਹੜੇ ਹੈਗੇ ਨੇ ਸ਼ੱਕੀ ਬੰਦਿਆਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ।
ਸਰ ਇਹਦੇ
ਬਸ ਚੈੱਕ ਕਰ ਰਹੇ ਹਾਂ ਗੱਡੀਆਂ ਵਗੈਰਾ, ਬੱਸਾਂ ਵਗੈਰਾ ਜਿਹੜੀਆਂ ਇਹ ਇੰਟਰਸਟੇਟ, ਸਪੈਸ਼ਲੀ ਜਿਹੜੇ ਚਾਰ ਨਾਕੇ ਇੰਟਰਸਟੇਟ ਤੇ ਲੱਗੇ ਹੋਏ ਨੇ, ਜਿਹੜੇ ਇਹਨਾਂ ਤੇ ਵਹੀਕਲਸ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ।
ਸਰ ਇਹਦਾ ਜਿਹੜਾ ਮਕਸਦ ਹੈਗਾ ਮੇਨ ਨਸ਼ਿਆਂ 'ਤੇ ਠੱਲ੍ਹ ਪਾਉਣਾ ਹੈਗਾ ਜਾਂ ਕ੍ਰਿਮੀਨਲ ਜਿਹੜੇ ਕੰਮ ਇੱਦਾਂ ਦੇ ਹੈਗੇ ਆ?
ਹਾਂ, ਨਸ਼ਿਆਂ ਤੇ ਠੱਲ ਪਾਉਣਾ, ਇਸੇ ਕਰਕੇ ਗੱਡੀਆਂ ਦੀ ਚੈਕਿੰਗ ਹੋ ਰਹੀ ਆ ਵੀ ਕਿਹੜੇ ਬੰਦੇ ਜਿਹੜੇ ਹੈਗੇ ਨੇ ਵੀ ਦੂਸਰੇ ਸਟੇਟਸ ਤੋਂ ਇੱਧਰ ਕੋਈ ਵਾਰਦਾਤ ਕਰਨ ਆਉਂਦੇ ਨੇ, ਤਾਂ ਹੀ ਇਸੇ ਕਰਕੇ ਪਾਇਸ ਐਪ ਯੂਜ਼ ਕੀਤਾ ਜਾਂਦਾ ਵੀ ਕੋਈ ਚੋਰੀ ਦਾ ਵਹੀਕਲ ਲਈ ਫਿਰਦਾ ਜਾਂ ਕੋਈ ਕ੍ਰਿਮੀਨਲ ਬੰਦੇ ਤੁਰੇ ਫਿਰਦੇ ਨੇ, ਉਹਨਾਂ ਦੀ ਸਪੈਸ਼ਲੀ ਚੈਕਿੰਗ ਕੀਤੀ ਜਾਂਦੀ।
ਠੀਕ ਹੈ।